ਸਤਿ ਸ਼੍ਰੀ ਅਕਾਲ ਦੋਸਤੋ, ਕਿਸੇ ਸਾਥੀ ਨੇ ਸਵਾਲ ਪੁੱਛਿਆ ਕਿ ਉਹਨਾਂ ਨੇ ਰੀਸੈਂਟਲੀ ਬੀਐਡ ਕੀਤੀ ਹੈ, ਸੀਟੈਟ ਦੀ ਪ੍ਰੀਖਿਆ ਤਿੰਨ ਵਾਰ ਪਾਸ ਕੀਤੀ ਹੋਈ ਹੈ, pstet ਪ੍ਰੀਖਿਆ ਦੇ ਵਿੱਚੋਂ 150 ਦੇ ਵਿੱਚੋਂ 119 ਨੰਬਰ ਆਏ ਹੋਏ ਆ। ਉਹਨਾਂ ਨੇ ਮਾਸਟਰ ਕਾਡਰ ਅੰਗਰੇਜ਼ੀ ਦੀ ਤਿਆਰੀ ਕਰਨੀ ਸੀਗੀ, ਬਟ ਉਹਨਾਂ ਨੂੰ ਇੱਕ ਵਧੀਆ ਓਪਰਚੁਨਿਟੀ ਮਿਲ ਗਈ ਹੈ। ਇਹਨਾਂ ਨੂੰ ਇੱਕ ਸੀਟ ਮਿਲੀ ਹੈ EFLU university ਤੋਂ। ਪੂਰੇ ਸਾਊਥ ਏਸ਼ੀਆ ਵਿੱਚ ਇਕੱਲੀ ਲੈਂਗੁਏਜ ਯੂਨੀਵਰਸਿਟੀ ਹੈਗੀ ਹੈ ਜੋ ਕਿ ਗ੍ਰੈਜੂਏਸ਼ਨ ਐਂਡ ਪੋਸਟ ਗ੍ਰੈਜੂਏਸ਼ਨ ਦੇ ਕੋਰਸ ਆਫਰ ਕਰਦੀ ਹੈ। ਵੈਸੇ ਤਾਂ ਇਹ ਸਰਕਾਰੀ ਯੂਨੀਵਰਸਿਟੀ ਹੈ ਐਂਡ ਇੱਥੇ ਸੀਟ ਲੈਣਾ ਵੀ ਕਾਫੀ ਮੁਸ਼ਕਿਲ ਹੈ ਇਹਨਾਂ ਅਕੋਰਡਿੰਗ। ਐਂਡ M.A ਅੰਗਰੇਜ਼ੀ ਲਿਟਰੇਚਰ ਦੀ ਜਿਹੜੀ ਵੈਲਿਊ ਹੈਗੀ ਆ ਡਿਗਰੀ ਦੀ, ਜੇਕਰ ਮੈਂ ਗੱਲ ਕਰਾਂ ਤਾਂ ਉਹ ਵੀ ਬਹੁਤ ਜ਼ਿਆਦਾ ਆ। ਐਂਡ ਜੇਕਰ ਇਹ ਸਾਥੀ ਇੱਥੋਂ ਆਪਦੀ ਪੋਸਟ ਗ੍ਰੈਜੂਏਸ਼ਨ ਕਰਦੇ ਆ ਤਾਂ ਇਹਨਾਂ ਨੇ ਉੱਥੇ ਸਟੱਡੀ ਕਰਕੇ ਆਪਦਾ UGC net ਦਾ ਪੇਪਰ ਵੀ ਬੜੇ ਹੀ ਸੌਖੇ ਤਰੀਕੇ ਨਾਲ ਕਲੀਅਰ ਕਰ ਲੈਣਾ ਆ। ਕਹਿੰਦੇ ਮੈਂ ਆਪਦੀ ਕਲਾਸ ਦਾ ਇਕੱਲਾ ਸਟੂਡੈਂਟ ਆ ਜਿਹੜਾ ਕਿ ਪੰਜਾਬ ਤੋਂ ਬਿਲੋਂਗ ਕਰਦਾ ਆ, ਕਿਉਂਕਿ ਪੰਜਾਬ ਦੇ ਸਟੂਡੈਂਟ ਇੱਥੇ ਨਾ ਮਾਤਰ ਹੀ ਹੁੰਦੇ ਆ। ਹੁਣ ਇਹਨਾਂ ਨੂੰ ਕਨਫਿਊਜ਼ਨ ਇਹ ਹੈ ਕਿ ਮੈਂ ਮਾਸਟਰ ਕਾਡਰ ਦੀ ਪ੍ਰੀਪਰੇਸ਼ਨ ਕਰਾਂ ਕਿਵੇਂ, ਕਿਉਂਕਿ ਇਹ ਕਹਿ ਰਹੇ ਆ ਕਿ ਮਾਸਟਰ ਕਾਡਰ ਦੀ ਪ੍ਰੀਪਰੇਸ਼ਨ ਲਈ ਇਹਨਾਂ ਨੂੰ ਟਾਈਮ ਨਹੀਂ ਮਿਲਣਾ, ਸੋ ਇਹਦੇ ਲਈ ਗਾਈਡ ਕੀਤਾ ਜਾਵੇ। ਸੋ ਬਿਲਕੁਲ ਮਾਸਟਰ ਕਾਡਰ ਅੰਗਰੇਜ਼ੀ ਦੀ ਪ੍ਰੀਪਰੇਸ਼ਨ ਲਈ ਮੈਂ ਗਾਈਡ ਕਰਨ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲੀ ਗੱਲ ਜਿਹੜੀ ਹੈਗੀ ਹੈ ਮਾਸਟਰ ਕਾਡਰ ਅੰਗਰੇਜ਼ੀ ਦੀ ਪ੍ਰੀਪਰੇਸ਼ਨ ਕਰਨ ਦੇ ਲਈ ਕਿ ਮਾਸਟਰ ਕਾਡਰ ਅੰਗਰੇਜ਼ੀ ਦੇ ਸਿਲੇਬਸ ਵਿੱਚ ਤੁਹਾਨੂੰ ਕੁਝ ਲਿਮਟਿਡ 70 ਤੋਂ ਲੈ ਕੇ 75 ਰਾਈਟਰ ਵੇਖਣ ਨੂੰ ਮਿਲਦੇ ਆ, ਕੁਝ ਟਰਮਸ ਹੁੰਦੀਆਂ ਨੇ, ਲਿੰਗੁਇਸਟਿਕ ਦੇ ਟੌਪਿਕ ਆ ਜਾਂਦੇ ਆ। ਬਾਕੀ ਤੁਸੀਂ ਸਿਲੇਬਸ ਵੇਖਿਆ ਹੀ ਹੋਊਗਾ। ਜੇਕਰ ਮੈਂ UGC net ਦੀ ਗੱਲ ਕਰਾਂ ਅੰਗਰੇਜ਼ੀ ਦੀ ਤਾਂ ਉਹਦੇ ਵਿੱਚ ਬਹੁਤ ਸਾਰੇ ਰਾਈਟਰ ਹੁੰਦੇ ਆ। ਸੋ ਜੇਕਰ ਤੁਸੀਂ UGC net ਅੰਗਰੇਜ਼ੀ ਦੀ ਪ੍ਰੀਖਿਆ ਕਲੀਅਰ ਕਰਨ ਬਾਰੇ ਸੋਚ ਰਹੇ ਹੋ ਤਾਂ ਉਹਦੇ ਸਾਹਮਣੇ ਮਾਸਟਰ ਕਾਡਰ ਦੀ ਪ੍ਰੀਖਿਆ ਕੁਝ ਕੁਝ ਵੀ ਨਹੀਂ ਹੈਗੀ, ਕਿਉਂਕਿ ਉਹਦਾ ਸਿਲੇਬਸ ਬਹੁਤ ਘੱਟ ਹੁੰਦਾ ਆ। ਐਂਡ ਜਦੋਂ ਤੁਸੀਂ ਉੱਥੇ ਯੂਨੀਵਰਸਿਟੀ ਵਿੱਚ ਜਾਓਗੇ, ਉੱਥੇ ਤੁਹਾਨੂੰ ਪੜ੍ਹਨ ਦਾ ਪੂਰਾ ਮਾਹੌਲ ਮਿਲੇਗਾ, ਲਾਇਬ੍ਰੇਰੀ ਬਹੁਤ ਵਧੀਆ ਉੱਥੇ ਹੁੰਦੀ ਆ ਯੂਨੀਵਰਸਿਟੀਜ਼ ਦੇ ਵਿੱਚ। ਸੋ ਉੱਥੇ ਤੁਸੀਂ ਦਿਨ ਰਾਤ ਪੜ੍ਹ ਕੇ ਆਪਦੇ ਪੇਪਰਾਂ ਦੀ ਵਧੀਆ ਤਿਆਰੀ ਕਰ ਸਕਦੇ ਹੋ। ਸੋ ਮਾਸਟਰ ਕਾਡਰ ਦਾ ਪੇਪਰ ਕਲੀਅਰ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਸੋ ਬਿਲਕੁਲ ਤੁਸੀਂ M.A ਅੰਗਰੇਜ਼ੀ ਦੇ ਨਾਲ ਨਾਲ ਤੁਸੀਂ ਮਾਸਟਰ ਕਾਡਰ ਦੀ ਪ੍ਰੀਪਰੇਸ਼ਨ ਵੀ ਬੜੇ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਐਂਡ ਇਸੇ ਤਰ੍ਹਾਂ ਹੀ ਜਿਹੜੇ ਬਾਕੀ ਸਾਥੀ ਵੀਡੀਓ ਵੇਖ ਰਹੇ ਆ, ਤੁਸੀਂ ਵੀ ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਵੈਸੇ ਵੀ ਇੰਗਲਿਸ਼ ਲਿਟਰੇਚਰ ਦੇ ਵਿੱਚ ਮੇਰੇ ਅਕੋਰਡਿੰਗ ਤਾਂ ਕੁਝ ਸਮਝਣ ਵਾਲਾ ਹੁੰਦਾ ਨਹੀਂ, ਇਹਦੇ ਵਿੱਚ ਸਿਰਫ ਰਟਾਫਿਕੇਸ਼ਨ ਹੁੰਦੀ ਆ, ਕ੍ਰੈਮਿੰਗ ਹੁੰਦੀ ਆ। ਜੇਕਰ ਤੁਸੀਂ ਪ੍ਰੀਵੀਅਸ ਈਅਰ ਨੂੰ ਵੀ ਵੇਖਦੇ ਹੋ ਤਾਂ ਉੱਥੇ ਸਟੈਟਿਕ ਕੁਐਸਚਨ ਹੀ ਪੁੱਛੇ ਜਾਂਦੇ ਆ, ਕਿਹੜਾ ਰਾਈਟਰ, ਉਹਦੀ ਲਿਖਣ ਦੀ ਸ਼ੈਲੀ ਕਿਹੋ ਜਿਹੀ ਸੀਗੀ, ਉਹਦੇ ਵਰਕਸ ਤੋਂ ਰਿਲੇਟਡ ਕੁਐਸਚਨ ਪੁੱਛੇ ਜਾਂਦੇ ਆ। ਬਾਕੀ ਜਦੋਂ ਤੁਸੀਂ ਪ੍ਰੀਵੀਅਸ ਈਅਰ ਵੇਖਦੇ ਹੋ ਤੁਹਾਨੂੰ ਅੰਦਾਜ਼ਾ ਲੱਗ ਜਾਏਗਾ ਕਿ ਕੁਐਸਚਨ ਪੇਪਰ ਕਿਵੇਂ ਤਿਆਰ ਕੀਤਾ ਜਾਂਦਾ ਆ, ਕਿਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਆ। ਸੋ ਬੜਾ ਹੀ ਬੇਸਿਕ ਕੁਐਸਚਨ ਹੁੰਦਾ ਆ। ਕਾਫੀ ਸਾਰੇ ਸਾਥੀਆਂ ਨੂੰ ਇਹ ਵੀ ਕਨਫਿਊਜ਼ਨ ਰਹਿੰਦੀ ਆ ਕਿ ਸਰ ਇੰਨੇ ਰਾਈਟਰਸ ਨੇ। ਜਦੋਂ ਤੁਸੀਂ ਧਿਆਨ ਨਾਲ ਸਿਲੇਬਸ ਵੇਖਦੇ ਹੋ, ਜਦੋਂ ਤੁਸੀਂ ਸਿਲੇਬਸ ਦੀ ਸ਼ੁਰੂਆਤ ਕਰਦੇ ਹੋ ਤਾਂ ਜਿਹੜੇ ਸਿਲੇਬਸ ਦੇ ਵਿੱਚ ਰਾਈਟਰ ਦਿੱਤੇ ਹੋਏ ਨੇ ਇਹ ਕੋਈ ਜ਼ਿਆਦਾ ਨਹੀਂ ਹੈਗੇ, ਬਹੁਤ ਥੋੜੇ ਨੇ। ਵਾਰ-ਵਾਰ ਤੁਸੀਂ ਇਹਨਾਂ ਰਾਈਟਰਸ ਨੂੰ ਵੇਖੋਗੇ, ਇਹਨਾਂ ਦੀ ਡੇਟ ਆਫ ਬਰਥ ਨੂੰ ਵੇਖੋਗੇ ਤਾਂ ਤੁਹਾਨੂੰ ਹੌਲੀ-ਹੌਲੀ ਜਿਹੜੇ ਡੇਟਸ ਨੇ, ਸਾਰੀਆਂ ਡੇਟਸ ਤੁਹਾਨੂੰ ਆਰਾਮ ਨਾਲ ਯਾਦ ਹੋ ਜਾਣਗੀਆਂ। ਬਾਕੀ ਥਿਊਰੀ ਦੇ ਨਾਲ-ਨਾਲ ਤੁਸੀਂ ਪ੍ਰੈਕਟਿਸ ਵੀ ਕਰਨੀ ਹੁੰਦੀ ਹੈ। ਹੋਪ ਸੋ ਇਹ ਵੀਡੀਓ ਤੁਹਾਨੂੰ ਜ਼ਰੂਰ ਹੈਲਪਫੁਲ ਲੱਗੂਗੀ। ਜੇਕਰ ਵੀਡੀਓ ਹੈਲਪਫੁਲ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।